ਪੈਂਦੇ ਆ ਤੇ ਉਸ ਨੂੰ ਨਿੰਦਾ ਵੱਲ ਪ੍ਰੇਰਦੇ ਆ ਵੀ ਚੱਲ ਉੱਠ, ਇਸ ਪਾਸੇ ਚੱਲ, ਕਿਰਤ ਧੱਕੇ ਦੇ, ਸੁਭਾਅ ਉਹਦਾ ਧੱਕੇ ਦਿੰਦਾ ਹੈ ਉਧਰ ਨੂੰ। ਜਹਾਂ ਦਾਣੇ ਤਹਾਂ ਖਾਣੇ, ਇਹਦੇ ਅਰਥ ਇਹ ਨਹੀਂ ਵੀ ਜਿੱਥੇ ਰੱਬ ਨੇ ਚੋਗ ਖਿਲਾਰਿਆ ਉੱਥੇ ਚੁਗਣੇ। ਸਾਡੇ ਇਸ ਬਾਣੀ ਦੇ ਅਰਥ ਹੀ ਇਦਾਂ ਕੀਤੇ ਗਏ। ਸਤਿਗੁਰੂ ਗੱਲ ਤੇ ਸੁਭਾਅ ਦੀ ਕਰ ਰਹੇ ਵੀ ਕਿਰਤ ਧੱਕੇ ਦੇ, ਨੱਕ ਨੱਥ ਖਸਮ ਹੱਥ, ਕਿਰਤ ਧੱਕੇ, ਬੰਦੇ ਦਾ ਸੁਭਾਅ ਧੱਕੇ ਦਿੰਦਾ। ਭਾਵੇਂ ਕਿ ਰੱਬ ਦੀ ਹੁਕਮ ਦੀ ਨੱਥ ਇਸ ਜਗਤ ਦੇ ਸਾਰੇ ਜਗਤ ਦੇ ਉੱਤੇ ਨੱਥ ਹੈ ਹੁਕਮ ਦੀ, ਪਰ ਬੰਦਾ ਬੰਦਾ ਹੁਕਮ ਦੀ ਹੁਕਮ ਵਿੱਚ ਰਜਾਈ ਵਿੱਚ ਹੁਕਮ ਵਿੱਚ ਰਜਾ ਵਿੱਚ ਰਾਜੀ ਰਹਿਣ ਨੂੰ ਤਿਆਰ ਨਹੀਂ। ਇਹਦਾ ਸੁਭਾਅ ਧੱਕੇ ਦਿੰਦਾ ਹੈ, ਨੱਥ ਤੁੜਾ ਤੁੜਾ ਕੇ ਭੱਜਦਾ ਹੈ, ਨੱਥ ਤੁੜਾ ਤੁੜਾ ਕੇ ਭੱਜਦਾ ਹੈ। ਬਲਦ ਦੇ ਪਾਈ ਹੁੰਦੀ ਨਾ ਨੱਥ, ਕਿਰਤ ਧੱਕੇ ਦੇ। ਉਹ ਕਹਿੰਦਾ ਮੈਂ ਆਪਣਾ ਨਹੀਂ ਖਾਣਾ, ਪਹਿਲਾਂ ਦੂਜੇ ਦਾ ਖਾ ਲਵਾਂ। ਨੱਕ ਚੋਂ ਭਾਵੇਂ ਖੂਨ ਹੀ ਨਿਕਲ ਆਏ, ਹੁਕਮ ਦਾ ਬੱਝਾ ਨਹੀਂ ਰਹਿੰਦਾ ਵੀ ਇੱਥੇ ਤੱਕ ਤੇਰਾ ਖਾਣਾ, ਤੂੰ ਇੱਥੇ ਤੱਕ ਰਹਿਣਾ ਹੈ, ਐਦੂੰ ਅੱਗੇ ਨਹੀਂ ਵਧਣਾ। ਪਰ ਉਹ ਤੁੜਾ ਤੁੜਾ ਕੇ ਭੱਜਦਾ ਨਾ, ਜਦੋਂ ਨੱਕ ਬਣਾ ਲੈਂਦਾ ਫਿਰ ਆਪਣਾ ਵੀ ਖਾਣ ਨੂੰ ਜਾਂਦਾ। ਉਹਦਾ ਸੁਭਾਅ ਧੱਕੇ ਦਿੰਦਾ ਵੀ ਉਹਦਾ ਖਾ ਲਾ। ਪਸ਼ੂ ਲੜਦੇ ਆ ਨਾ, ਵੇਖਿਆ ਤੁਸੀਂ, ਦੂਸਰੇ ਪਸ਼ੂ ਦਾ ਪਸ਼ੂ ਨੂੰ ਥੋੜਾ ਜਿਹਾ ਦਾਣਾ ਵੱਧ ਪਾ ਦਿਆ ਜੇ ਇੱਕ ਨੂੰ, ਤੇ ਦੂਜਾ ਉਹਦੇ ਅੱਗੋਂ ਜਾ ਕੇ ਖਾਣ ਨੂੰ ਫਿਰਦਾ ਵੀ ਮੈਂ ਆਪਣਾ ਬਾਅਦ ਚ ਖਾਵਾਂਗਾ, ਪਹਿਲਾਂ ਇਹਦਾ ਖਾ ਲਾ। ਬੰਦੇ ਦਾ ਵੀ ਸੁਭਾਅ ਇਹ ਹੈ, ਆਪਣੇ ਕੋਲ ਜੋ ਉਹਦੇ ਹੱਕ ਸੱਚ ਦੀ ਹੈ ਉਹਨੂੰ ਖਾਣ ਨੂੰ ਤਿਆਰ ਨਹੀਂ, ਤੇ ਕਈ ਵਾਰੀ ਲਾਲਚ ਦੇ ਵਸ ਦੂਜੇ ਦਾ ਦੂਜੇ ਦਾ ਖੋਹਣ ਨੂੰ ਤਿਆਰ ਹੋ ਜਾਂਦਾ, ਤੇ ਕਈ ਵਾਰੀ ਲਾਲਚ ਵਸ ਪਏ ਦਾ ਆਪਣਾ ਵੀ ਰੁੜ ਜਾਂਦਾ। ਦੂਜੇ ਦਾ ਤੇ ਕੀ ਖਾਣਾ ਸੀ, ਆਪਣਾ ਵੀ ਰੁੜ ਜਾਂਦਾ। ਕਈ ਵਾਰ ਦੂਜੇ ਵਾਲਾ ਤੇ ਕੀ ਮਿਲਣਾ ਸੀ, ਆਪਣਾ ਵੀ ਰੁੜ ਗਿਆ। ਤੋ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਕਿਰਤ ਧੱਕੇ ਦੇ ਜਹਾਂ ਦਾਣੇ ਤਾਹਾਂ ਖਾਣੇ। ਜਿੱਥੇ ਚੋਗ ਖਿਲਾਰਿਆ ਨਾ ਇਹਦੇ ਮਨ ਨੇ, ਜਿਹੋ ਜਿਹਾ ਚੋਗਾ ਖਿਲਾਰਿਆ, ਜਿਹੋ ਜਿਹਾ ਚੋਗ ਖਿਲਾਰਿਆ, ਉਹੇ ਜਿਹਾ ਚੋਗ ਹੀ ਚੁਗੇਗਾ, ਉਹੀ ਚੁਗੇਗਾ। ਜਹਾਂ ਦਾਣੇ ਤਾਹਾਂ ਖਾਣੇ, ਜਿੱਥੇ ਇਹਦਾ ਚੋਗ ਹੈ, ਨਿੰਦਕ ਦਾ ਨਿੰਦਾ ਚੋਗਾ ਹੈ, ਨਿੰਦਕ ਦੀ ਖੁਰਾਕ ਕੀ ਹੈ? ਨਿੰਦਾ, ਉਹ ਨਿੰਦਾ ਹੀ ਖਾਏਗਾ। ਜਹਾਂ ਦਾਣੇ ਤਾਹਾਂ ਖਾਣੇ, ਇਹਦੇ ਅਰਥ ਇਹ ਨੇ, ਇਸ ਸ਼ਲੋਕ ਦੇ ਅਰਥ ਇਹ ਨੇ, ਜਿੱਥੇ ਚੋਗ ਖਿਲਾਰਿਆ ਨਾ ਸੁਰਤ ਨੇ, ਜਿਹੋ ਜਿਹੇ ਕਰਮ ਬੀਜੇ ਨੇ, ਜਿਹੋ ਜਿਹਾ ਸੁਭਾਅ, ਜਿਹੋ ਜਿਹੇ ਸੰਸਕਾਰਾਂ ਦੇ ਚੋਗ ਬੀਜੇ ਐ, ਉਹੇ ਜਿਹਾ ਹੀ ਇਹ ਚੁਗੇਗਾ, ਉਹੀ ਖੁਰਾਕ ਖਾਏਗਾ। ਹੁਣ ਕਾਂ ਦਾ ਸੁਭਾਅ ਕੀ ਹੈ? ਗੰਦਗੀ ਚ ਚੁੰਝ ਮਾਰਨਾ। ਸਾਧ ਸੰਗਤ ਜੀ ਬਾਣੀ ਪੜ੍ਹਿਆ ਜੀ, ਸਤਿਗੁਰੂ ਜੀ ਦੇ ਬਚਨ ਨੇ, ਕਊਆ ਕਾਗ ਕੋ ਅੰਮ੍ਰਿਤ ਰਸ ਪਾਈਐ, ਤ੍ਰਿਪਤੈ ਵਿਸ਼ਟਾ ਖਾਏ ਮੁਖ ਗੋਹੈ। ਹੁਣ ਤੁਸੀਂ ਕਾਂ ਦੇ ਅੱਗੇ ਸੱਤੀ ਪ੍ਰਕਾਰ ਦੇ ਭੋਜਨ ਰੱਖ ਦੋ, ਅੰਮ੍ਰਿਤ ਰਸ ਪਾਈਐ, ਸੱਤੀ ਪ੍ਰਕਾਰ ਦੇ ਅੰਮ੍ਰਿਤ ਰੱਖ ਦੋ। ਜੇ ਪ੍ਰਸਾਦ ਸੱਤੀ ਅੰਮ੍ਰਿਤ ਖਾਏ, ਇੱਥੇ ਸੱਤੀ ਪ੍ਰਕਾਰ ਦੇ ਭੋਜਨਾਂ ਨੂੰ ਅੰਮ੍ਰਿਤ ਕਿਹਾ। ਸਤਿਗੁਰੂ ਕਹਿਣ ਲੱਗੇ ਵੇਖੋ ਕਊਆ ਕਾਗ ਕੋ ਅੰਮ੍ਰਿਤ ਰਸ ਪਾਈਐ, ਤੁਸੀਂ ਅੰਮ੍ਰਿਤ ਭੋਜਨ ਉਹਦੇ ਰਸ ਅੱਗੇ ਰੱਖ ਦੋ, ਪਰ ਉਹਨੂੰ ਉਹਦੇ ਵਿੱਚੋਂ ਸੰਤੁਸ਼ਟੀ ਸ਼ਾਂਤੀ ਨਹੀਂ ਮਿਲਣੀ, ਕਿਉਂਕਿ ਸੁਭਾਅ ਹੀ ਗੰਦਗੀ ਚ ਚੁੰਝ ਮਾਰਨ ਦਾ।
ਉਹਨੂੰ ਸ਼ਾਂਤੀ ਓਨਾ ਚਿਰ ਆਉਂਦੀ ਨਹੀਂ, ਓਨਾ ਚਿਰ ਮਨ ਨੂੰ ਤਸੱਲੀ ਨਹੀਂ ਹੋਣੀ ਜਿੰਨਾ ਚਿਰ ਗੰਦਗੀ 'ਚ ਚੁੰਝ ਨਾ ਮਾਰ ਲਏ। ਤ੍ਰਿਪਤ ਹੈ ਬਿਸ਼ਟਾ ਖਾਏ ਮੁਖ ਗੋਹੈ, ਤ੍ਰਿਪਤ ਓਨਾ ਚਿਰ ਤ੍ਰਿਪਤ ਨਹੀਂ ਹੁੰਦਾ ਜਿੰਨਾ ਚਿਰ ਮੁਖ ਵਿੱਚੋਂ ਮੁਖ ਨਾਲ ਗੋਹਾ ਨਹੀਂ ਖਾ ਲੈਂਦਾ, ਗੋਹੇ 'ਚ ਚੁੰਝ ਨਹੀਂ ਮਾਰਦਾ, ਗੰਦਗੀ 'ਚ ਚੁੰਝ ਨਹੀਂ ਮਾਰਦਾ, ਕਿਉਂਕਿ ਕਾਂ ਦਾ ਸੁਭਾਅ ਹੀ ਗੰਦਗੀ ਖਾਣਾ। ਹੁਣ ਜਿੱਥੇ ਉਹਨੇ ਚੋਗਾ ਖਿਲਾਰਿਆ ਉੱਥੇ ਹੀ ਜਾਏਗਾ ਨਾ। ਹੁਣ ਹੰਸ ਦੀ ਖੁਰਾਕ ਹੈ ਹੀਰੇ ਮੋਤੀ, ਉਹਦਾ ਚੋਗਾ ਉਹ ਹੈ, ਜਹਾਂ ਦਾਣੇ ਤਹਾਂ ਖਾਣੇ। ਸਤਿਗੁਰੂ ਕਹਿੰਦੇ ਹੰਸ ਦੀ ਖੁਰਾਕ ਹੈ ਹੀਰੇ ਮੋਤੀ, ਉਹ ਹੀਰੇ ਮੋਤੀ ਖਾਏਗਾ, ਤੇ ਬਗਲੇ ਦੀ ਖੁਰਾਕ ਹੈ ਡੱਡੀਆਂ ਮੱਛੀਆਂ, ਤੇ ਉਹ ਡੱਡੀਆਂ ਮੱਛੀਆਂ ਹੀ ਖਾਏਗਾ। ਉਹ ਡੱਡੀਆਂ ਮੱਛੀਆਂ ਵਾਲੇ ਪਾਸੇ ਹੀ ਜਾਏਗਾ। ਕਦੀ ਮਾਨ ਸਰੋਵਰ ਤੇ ਜਾ ਕੇ ਬਹਿ ਜੇ, ਉੱਥੇ ਹੀਰੇ ਮੋਤੀ ਉਹਨੂੰ ਚੰਗੇ ਹੀ ਨਹੀਂ ਲੱਗਣੇ, ਕਿਉਂਕਿ ਸੁਭਾਅ ਹੀ ਨਹੀਂ ਹੀਰੇ ਮੋਤੀਆਂ ਵਾਲਾ।